ਹਾਂਜੀ ਪੰਜਾਬੀਓ, ਹੁਣ ਜੋ ਬਹੁਤ ਵੱਡੀ ਖਬਰ ਆ ਗਈ ਹੈ ਸਾਹਮਣੇ, ਜਿਵੇਂ ਕਿ ਬਈ ਪਾਕਿਸਤਾਨ ਤੇ ਹਿੰਦੁਸਤਾਨ ਦੇ ਵਿੱਚ ਜੰਗ ਰੁਕ ਗਈ ਆ, ਤੇ ਪਰ ਜਿਵੇਂ ਕਿ ਜੋ ਟਰੰਪ ਆ ਜਿਹੜਾ ਡੋਨਲਡ ਟਰੰਪ, ਜਿਹੜਾ ਕਿ ਅਮਰੀਕਾ ਦਾ ਰਾਸ਼ਟਰਪਤੀ, ਤਾਂ ਇਹਦੇ ਆਪਾਂ ਤੁਹਾਨੂੰ 2 ਕੁ ਮਿੰਟ ਦੀ ਵੀਡੀਓ ਸੁਣਾਵਾਂਗੇ। ਵੀਡੀਓ ਦੋ ਸੁਣਾਵਾਂਗੇ, ਇੱਕ ਕਾਂਗਰਸ, ਜਿਹੜੀਆਂ ਕਿ ਸਾਡੀਆਂ ਸਿਆਸੀ ਪਾਰਟੀਆਂ ਜਿਹੜੀਆਂ ਕਿ ਕਹਿੰਦੀਆਂ ਵੀ ਵਿੱਚ ਡੋਨਲਡ ਟਰੰਪ ਕੌਣ ਹੋ ਸਕਦਾ ਵਿੱਚ ਜਿਹੜਾ ਕਿ ਹਿੱਸਾ ਲੈਣ ਦਾ ਪੰਜਾਬ ਦੇ ਵਿੱਚ, ਜਿਹੜੀ ਸਾਡੇ ਆਪਾਂ ਕਹਿ ਦਈਏ ਵੀ ਗੋਲੀਬਾਰੀ ਹੋ ਰਹੀ ਸੀ ਉੱਧਰੋਂ ਵੀ ਤੇ ਇੱਧਰੋਂ ਵੀ। ਪਾਕਿਸਤਾਨ ਤੇ ਇੰਡੀਆ ਦੀ 4 ਦਿਨ ਜੰਗ ਲੱਗੀ ਆ ਤੇ ਜਿਹਦੇ ਵਿੱਚ ਪੰਜਾਬ ਦੇ ਵਿੱਚ ਕਈ ਜਗ੍ਹਾ ਨੁਕਸਾਨ ਹੋਇਆ। ਤਾਂ ਹੁਣ ਇਹ ਜਿਹੜਾ ਬਈ ਜੰਗਬੰਦੀ ਇੱਕ ਵਾਰ ਹੋ ਗਈ ਆ, ਸੀਜ਼ ਫਾਇਰ ਹੋਇਆ ਪੰਜਾਬ ਦੇ ਵਿੱਚ, ਤਾਂ ਇਹਦੇ ਵਿੱਚ ਜਿਹੜਾ ਕਿ ਡੋਨਲਡ ਟਰੰਪ ਨੇ ਇੱਕ ਦੋਨੇ ਦੇਸ਼ਾਂ ਨੂੰ ਇੱਕ ਸਿੱਧੀ ਚੇਤਾਵਨੀ ਦਿੱਤੀ ਆ, ਅਗਰ ਜੇ ਸੀਜ਼ ਫਾਇਰ ਨਹੀਂ ਕਰਦੇ, ਜੰਗ ਨਹੀਂ ਰੋਕਦੇ, ਤਾਂ ਇਹਦੇ ਵਿੱਚ ਦੋਨੇ ਧਿਰਾਂ ਨੂੰ ਨੁਕਸਾਨ ਆ, ਪਾਕਿਸਤਾਨ ਨੂੰ ਵੀ ਤੇ ਇੱਧਰ ਵੀ। ਤੇ ਇੱਕ ਬਿਆਨ ਆਇਆ ਡੋਨਲਡ ਟਰੰਪ ਦੇ, ਪਹਿਲਾਂ ਤੁਹਾਨੂੰ ਆਪਾਂ 2 ਕੁ ਮਿੰਟ ਦੀ ਵੀਡੀਓ ਸੁਣਾ ਦਈਏ, ਦੋ ਵੀਡੀਓ ਸੁਣਾਵਾਂਗੇ ਵੀ ਕਾਂਗਰਸ ਜਿਹੜੀਆਂ ਸਿਆਸੀ ਪਾਰਟੀਆਂ ਇਹਨਾਂ ਦਾ ਕੀ ਕਹਿਣਾ ਡੋਨਲਡ ਟਰੰਪ ਤੇ। ਤਾਂ ਪਹਿਲਾਂ ਵੀਡੀਓ ਸੁਣਾਵਾਂਗੇ, ਬਾਅਦ ਦੇ ਵਿੱਚ ਕਰਾਂਗੇ ਵਿਚਾਰ ਸਾਂਝੇ।
ਦੇ ਵਿਚਕਾਰ ਜੋ ਹੈ ਸੀਜ਼ ਫਾਇਰ ਹੈ ਤੇ ਸੀਜ਼ ਫਾਇਰ ਲਈ ਦੋਵੇਂ ਮੁਲਕ ਤਿਆਰ ਹੋ ਗਏ ਨੇ ਅਤੇ ਉਸ ਬਿਆਨ ਤੋਂ ਬਾਅਦ ਜੋ ਹੈ ਭਾਰਤ ਦੀ ਸਿਆਸਤ ਦੇ ਵਿੱਚ ਕਾਫੀ ਉਬਾਲ ਵੀ ਆ ਗਿਆ ਸੀ। ਤੇ ਹੁਣ ਜੇ ਅਸੀਂ ਤਾਜ਼ਾ ਸਥਿਤੀ ਦੀ ਗੱਲ ਕਰੀਏ, ਹੁਣ ਟਰੰਪ ਦਾ ਇੱਕ ਹੋਰ ਵੱਡਾ ਬਿਆਨ ਸਾਹਮਣੇ ਆ ਰਿਹਾ ਹੈ ਤੇ ਉਸ ਦੇ ਵਿੱਚ ਉਹਨਾਂ ਨੇ ਭਾਰਤ ਅਤੇ ਪਾਕਿਸਤਾਨ ਨੂੰ ਸਖਤ ਤਾੜਨਾ ਵੀ ਕੀਤੀ ਹੈ। ਸੋ ਟਰੰਪ ਨੇ ਆਖਿਰ ਆਪਣੇ ਨਵੇਂ ਬਿਆਨ ਦੇ ਵਿੱਚ ਕੀ ਕੁਝ ਕਿਹਾ ਹੈ ਭਾਰਤ ਅਤੇ ਪਾਕਿਸਤਾਨ ਨੂੰ ਲੈ ਕੇ, ਇਸ ਉੱਪਰ ਜ਼ਰੂਰ ਪੂਰੀ ਵਿਸਥਾਰ ਦੇ ਵਿੱਚ ਜਾਣਕਾਰੀ ਸਾਂਝੀ ਕਰਨਾ ਔਰ ਇਸ ਬਿਆਨ ਦੇ ਨਾਲ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਜਿਹੜਾ ਅਣਐਲਾਨਿਆ ਯੁੱਧ ਹੈ ਉਸ ਤੇ ਕੀ ਅਸਰ ਪੈਣ ਵਾਲਾ ਹੈ, ਜ਼ਰੂਰ ਇਸ ਦੇ ਸਾਰੇ ਪੱਖ ਸਾਂਝੇ ਕਰਿਓ।
ਦੇਖੋ, ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਖਾਸ ਤੌਰ ਤੇ ਇਸ ਖਿੱਤੇ ਦੀ ਰਾਜਨੀਤੀ ਨੂੰ ਬਹੁਤ ਚੰਗੀ ਤਰ੍ਹਾਂ ਨਾਲ ਪ੍ਰਭਾਵਿਤ ਕਰ ਰਹੇ ਨੇ। ਔਰ ਜੇ ਮੈਂ ਗੱਲ ਕਰਾਂ ਪੰਜਾਬ ਦੀ, ਜਿਹੜਾ ਭਾਰਤ ਵਾਲੇ ਖਿੱਤੇ ਦਾ ਪੰਜਾਬ ਹੈ, ਪੰਜਾਬ ਦੇ ਵਿੱਚ ਬਹੁ ਗਿਣਤੀ ਲੋਕ ਇਸ ਗੱਲ ਤੋਂ ਖੁਸ਼ ਨੇ ਕਿ ਜੰਗਬੰਦੀ ਹੋ ਰਹੀ ਹੈ, ਸੀਜ਼ ਫਾਇਰ ਹੋ ਗਿਆ, ਜੰਗ ਨਹੀਂ ਲੱਗੇਗੀ। ਪਰ ਭਾਰਤ ਦੇ ਵਿੱਚ ਹਜੇ ਵੀ ਜਿਹੜੀਆਂ ਵਿਰੋਧੀ ਪਾਰਟੀਆਂ ਨੇ, ਕਈ ਵਿਰੋਧੀ ਪਾਰਟੀਆਂ ਦਾ ਰੁਖ ਇਸ ਰੂਪ ਦੇ ਵਿੱਚ ਹੈ ਕਿ ਡੋਨਲਡ ਟਰੰਪ ਇਸ ਸੰਘਰਸ਼ ਨੂੰ, ਜਿਹੜਾ ਇਨਸਾਫ ਦਾ ਸੰਘਰਸ਼ ਪਾਕਿਸਤਾਨ ਦੇ ਅੱਤਵਾਦੀ ਕੈਂਪਾਂ ਤੇ ਹਮਲੇ ਦੇ ਰੂਪ ਦੇ ਵਿੱਚ ਚੱਲ ਰਿਹਾ ਹੈ, ਉਹਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਨੇ। ਔਰ ਡੋਨਲਡ ਟਰੰਪ ਨੇ ਜਿਹੜੀ ਕੱਲ੍ਹ ਗੱਲ ਕੀਤੀ ਹੈ, ਕੱਲ੍ਹ ਉਹਨਾਂ ਨੇ ਇੱਕ ਹੋਰ ਬਿਆਨ ਦਿੱਤਾ ਹੈ। ਡੋਨਲਡ ਟਰੰਪ ਨੇ ਕੱਲ੍ਹ ਵਾਈਟ ਹਾਊਸ ਦੇ ਵਿੱਚ ਪੱਤਰਕਾਰਾਂ ਨੂੰ ਜਦੋਂ ਉਹ ਸੰਬੋਧਨ ਕਰ ਰਹੇ ਸੀ ਤੇ ਸਭ ਤੋਂ ਪਹਿਲਾਂ ਉਹਨਾਂ ਨੇ ਭਾਰਤ ਦੇ ਵਿਸ਼ੇ ਤੇ ਸੰਬੋਧਨ ਕੀਤਾ। ਹਾਲਾਂਕਿ ਡੋਨਲਡ ਟਰੰਪ ਨੇ ਚਾਈਨਾ ਨਾਲ ਲੈ ਕੇ ਅਮਰੀਕਾ ਦੇ ਰਿਸ਼ਤਿਆਂ ਦੇ ਉੱਤੇ ਵੀ ਗੱਲ ਕੀਤੀ ਹੈ, ਪਰ ਜਿਹੜਾ ਸਾਡੇ ਸਾਡੇ ਮਸਲੇ ਦੇ ਉੱਤੇ ਉਹਨਾਂ ਨੇ ਗੱਲ ਕੀਤੀ। ਡੋਨਲਡ ਟਰੰਪ ਨੇ ਕੱਲ੍ਹ ਫੇਰ ਦੁਹਰਾ ਦਿੱਤਾ, ਉਹ ਕਹਿੰਦੇ ਕਿ ਭਾਰਤ ਔਰ ਪਾਕਿਸਤਾਨ ਅਗਰ ਯੁੱਧਬੰਦੀ ਨਹੀਂ ਕਰਦੇ, ਸੀਜ਼ ਫਾਇਰ ਨਹੀਂ ਕਰਦੇ, ਜੰਗ ਕਰਦੇ ਨੇ, ਤੇ ਅਮਰੀਕਾ ਉਹਨਾਂ ਦੇ ਨਾਲ ਕਿਸੇ ਤਰ੍ਹਾਂ ਦਾ ਵਪਾਰ ਨਹੀਂ ਕਰੇਗਾ। ਸੋ ਭਾਰਤ ਨੂੰ ਵੀ, ਪਾਕਿਸਤਾਨ ਨੂੰ ਵੀ ਡੋਨਲਡ ਟਰੰਪ ਨੇ ਤਾੜਤਾ, ਸਖਤ ਚੇਤਾਵਨੀ ਦਿੱਤੀ ਹੈ ਔਰ ਉਹਨਾਂ ਦੀ ਇਸ ਤਾੜਨਾ ਦਾ ਉਦੇਸ਼ ਇਹ ਹੈ ਕਿ ਉਹ ਇਸ
ਇੱਕ ਹੋਰ ਸੁਣਾਉਂਦੇ ਆ ਵੀਡੀਓ ਕਿ ਜਿਹੜਾ ਕਿ ਹੁਣ ਨਾਲ ਨਾਲ ਜਿਵੇਂ ਕਿ ਇਹ ਕਾਂਗਰਸ ਦਾ ਕੀ ਕਹਿਣਾ।
ਟਰੰਪ ਦੇ ਬਹਾਨੇ ਕਾਂਗਰਸ ਨੇ ਸਰਕਾਰ ਤੇ ਨਿਸ਼ਾਨਾ ਸਾਧਿਆ ਤੇ ਕਿਹਾ ਕਿ ਟਰੰਪ ਦੋਹਾਂ ਦੇਸ਼ਾਂ 'ਚ ਵਪਾਰ ਦੀ ਗੱਲ ਕਰ ਰਹੇ ਨੇ, ਟਰੰਪ ਕਸ਼ਮੀਰ ਨੂੰ ਲੈ ਕੇ ਵਿਚੋਲਗੀ ਦੀ ਗੱਲ ਕਰ ਰਹੇ ਨੇ। ਪੀਐਮ ਮੋਦੀ ਨੇ ਟਰੰਪ ਦੇ ਬਿਆਨਾਂ ਤੇ ਜਵਾਬ ਦੇਣਾ ਚਾਹੀਦਾ ਹੈ। ਦੂਜਾ ਦੇਸ਼ ਦੁਨੀਆ ਨੂੰ ਦੱਸ ਰਿਹਾ ਹੈ ਕਿ ਭਾਰਤ ਕੀ ਕਰੇਗਾ। ਪੀਐਮ ਮੋਦੀ ਨੂੰ ਇਸ ਤੇ ਸਪਸ਼ਟੀਕਰਨ, ਕਲੈਰੀਫਿਕੇਸ਼ਨ ਦੇਣਾ ਚਾਹੀਦਾ ਹੈ। ਕਾਂਗਰਸ ਨੇ ਕਿਤੇ ਨਾ ਕਿਤੇ ਇਸ ਪੂਰੇ ਮੁੱਦੇ ਤੇ ਸਰਕਾਰ ਨੂੰ ਘੇਰਿਆ। ਦਰਅਸਲ ਬੀਤੇ ਕੱਲ੍ਹ ਹੀ ਟਰੰਪ ਨੇ ਕਿਹਾ ਸੀ ਕਿ ਉਹਨਾਂ ਨੇ ਪਰਮਾਣੂ ਜੰਗ ਰੋਕ ਦਿੱਤੀ ਹੈ। ਨਾਲ ਹੀ ਟਰੰਪ ਨੇ ਦਾਅਵਾ ਕੀਤਾ ਸੀ ਕਿ ਜੇ ਭਾਰਤ ਪਾਕਿਸਤਾਨ ਨੇ ਜੰਗ ਨਾ ਰੋਕੀ ਤਾਂ ਉਹ ਦੇਸ਼ਾਂ ਦੇ ਨਾਲ ਵਪਾਰ ਨਹੀਂ ਕਰਨਗੇ। ਤੇ ਹੁਣ
ਹਾਂਜੀ, ਜਿਵੇਂ ਕਿ ਇਹ ਅੱਜ ਦੀਆਂ ਖਬਰਾਂ ਸੀ ਜਿਹਦੇ ਵਿੱਚ ਕਿ ਬਈ ਕਾਂਗਰਸ ਜਿਹੜੀਆਂ ਕਿ ਸਿਆਸੀ ਪਾਰਟੀਆਂ, ਜਿਵੇਂ ਕਿ ਕਹਿਣਾ ਇਹ ਆ ਵੀ ਜਿਹੜਾ ਕਿ ਟਰੰਪ ਆ, ਅਮਰੀਕਾ ਦਾ ਰਾਸ਼ਟਰਪਤੀ ਡੋਨਲਡ ਟਰੰਪ, ਇਹਦਾ ਵਿੱਚ ਲੱਲਾ ਖੱਖਾ ਕੀ ਆ ਵੀ ਜਿਹੜਾ ਪੰਜਾਬ ਦੇ ਵਿੱਚ ਕਸ਼ਮੀਰ ਦੀ ਗੱਲ ਕਰ ਰਿਹਾ, ਕਸ਼ਮੀਰ ਨੂੰ ਲੈ ਕੇ ਕਈ ਗੱਲਾਂ ਹੋ ਰਹੀਆਂ ਤੇ ਜਿਹਦੇ ਵਿੱਚ ਇਹ ਸਿਆਸੀ ਪਾਰਟੀਆਂ ਦਾ ਇਹ ਕਹਿਣਾ ਵੀ ਇਹ ਜੰਗ ਦੇ ਵਿੱਚ ਇਹਦਾ ਹਿੱਸਾ ਕਿਉਂ ਲਿਆ ਇਹਨੇ, ਡੋਨਲਡ ਟਰੰਪ ਨੇ ਕਿਉਂ ਰੁਕਵਾਈ ਜੰਗ। ਕਹਿਣ ਦਾ ਮਤਲਬ ਵੀ ਇਹਨਾਂ ਦਾ ਮਤਲਬ ਇਹ ਆ ਵੀ ਕੁਝ ਵਿੱਚ ਅੰਦਰ ਅੰਦਰ ਕੁਝ ਵੱਡਾ ਨਾ ਹੋ ਜੇ, ਵੀ ਕਿਤੇ ਕਸ਼ਮੀਰ ਦੀਆਂ ਗੱਲਾਂ ਜਿਵੇਂ ਚੱਲ ਰਹੀਆਂ ਨਾਲ ਨਾਲ ਉੱਧਰੋਂ ਵੀ ਇਹ ਗੱਲਾਂ ਨੂੰ ਲੈ ਕੇ ਵੀ ਤੇ ਹੋਰ ਵੀ ਕਈ ਗੱਲਾਂ। ਇਹ ਜਿਹੜਾ ਕਿ ਸਿਆਸੀ ਪਾਰਟੀਆਂ ਦਾ ਕਹਿਣਾ ਇਹ ਆ ਵੀ ਜਿਹੜਾ ਕਿ ਹੁਣ ਹੋਰ ਦੇਸ਼ ਥੋੜ੍ਹੀ ਦੱਸੂਗਾ ਸਾਨੂੰ ਵੀ ਅਸੀਂ ਕਰਨਾ ਕੀ ਆ। ਜਿਵੇਂ ਕਿ ਡੋਨਲਡ ਟਰੰਪ ਅਮਰੀਕਾ ਦਾ ਰਾਸ਼ਟਰਪਤੀ ਆ, ਇਹਨੇ ਪਹਿਲਾਂ ਵੀ ਇੱਕ ਚੇਤਾਵਨੀ ਦਿੱਤੀ ਹੈ ਦੋਨੇ ਦੇਸ਼ਾਂ ਨੂੰ, ਅਗਰ ਜੇ ਯੁੱਧ ਨਹੀਂ ਰੋਕਦੇ, ਅਗਰ ਸੀਜ਼ ਫਾਇਰ ਨਹੀਂ ਕਰਦੇ, ਤਾਂ ਇਹ ਕਿਸੇ ਵੀ ਤਰ੍ਹਾਂ ਦਾ ਵਪਾਰ ਨਹੀਂ ਕਰੂਗਾ ਦੋਨੇ ਦੇਸ਼ਾਂ ਨਾਲ। ਤੇ ਇੱਕ ਜਿਹੜਾ ਕਿ ਪਰਮਾਣੂ ਬੰਬ ਜਿਹੜਾ ਦੋਨੇ ਦੇਸ਼ਾਂ ਵਾਸਤੇ ਇੱਕ ਦੋਨੇ ਦੇਸ਼ਾਂ ਨੂੰ ਚੇਤਾਵਨੀ ਦਿੱਤੀ ਹੈ ਵੀ ਦੋਨੇ ਦੇਸ਼ਾਂ ਨੂੰ ਪਰਮਾਣੂ ਬੰਬ ਸਿੱਟਣ ਦਾ ਅਧਿਕਾਰ ਨਹੀਂ, ਕਿਉਂਕਿ ਉੱਧਰ ਵੀ ਪੰਜਾਬ ਦੇ ਵਿੱਚ ਕਈ ਲੋਕ ਬੇਕਸੂਰ ਮਾਰੇ ਜਾਣਗੇ ਤੇ ਇੱਧਰ ਵੀ। ਤੇ ਇਹ ਦੋਨੇ ਦੇਸ਼ਾਂ ਨੂੰ ਇੱਕ ਸਿੱਧਾ ਰੋਕ ਲਾ ਦਿੱਤੀ ਗਈ ਆ ਵੀ ਪਰਮਾਣੂ ਕਿਸੇ ਵੀ ਤਰ੍ਹਾਂ ਦਾ ਹਥਿਆਰ, ਪਰਮਾਣੂ ਬੰਬ ਦੋਨੇ ਦੇਸ਼ਾਂ ਵੱਲੋਂ ਰੋਕ ਦਿੱਤੇ ਗਏ ਆ ਤੇ ਸਾਰੀ ਜੰਗ ਰੋਕ ਦਿੱਤੀ ਗਈ ਹੈ, ਕਹਿਣ ਦਾ ਮਤਲਬ। ਤੇ ਹੁਣ ਜਿਹੜੇ ਵਿੱਚ ਸਿਆਸੀ ਪਾਰਟੀਆਂ ਦਾ ਕਹਿਣਾ ਇਹ ਆ ਵੀ ਟਰੰਪ ਕੌਣ ਹੁੰਦਾ ਸਾਡੇ ਦੇਸ਼ ਦੇ ਵਿੱਚ ਹਿੱਸਾ ਲੈਣ ਵਾਸਤੇ, ਹੁਣ ਇਹ ਦੂਜਾ ਦੇਸ਼ ਥੋੜ੍ਹੀ ਦੱਸੂਗਾ ਸਾਡੇ ਹਿੰਦੁਸਤਾਨ ਨੂੰ ਵੀ ਅਸੀਂ ਕਰਨਾ ਕੀ ਆ।
ਇਹ ਡੋਨਲਡ ਟਰੰਪ ਤੇ ਕਈ ਜਿਹੜੇ ਕਿ ਬਈ ਕਾਂਗਰਸ ਵੱਲੋਂ ਕਈ ਸਵਾਲ ਉੱਠੇ ਆ, ਪੀਐਮ ਮੋਦੀ ਤੇ ਵੀ, ਵੀ ਇੱਕ ਕਸ਼ਮੀਰ ਨੂੰ ਲੈ ਕੇ ਵੀ ਜਿਹੜੀਆਂ ਗੱਲਾਂ ਹੋਈਆਂ, ਤਾਂ ਵੀ ਇਹ ਦੂਜਾ ਦੇਸ਼ ਜਿਹੜਾ ਵਿੱਚ ਹਿੱਸਾ ਲੈ ਰਿਹਾ, ਤਾਂ ਇਹਦੇ ਤੇ ਕਈ ਸਵਾਲ ਉੱਠੇ ਆ ਕਾਂਗਰਸ ਸਿਆਸੀ ਪਾਰਟੀਆਂ, ਜਿਵੇਂ ਕਿ ਕਈ ਵਿਰੋਧੀ ਪਾਰਟੀਆਂ ਜਿਵੇਂ ਕਿ। ਕਹਿਣ ਦਾ ਮਤਲਬ ਜਿਹੜੀ ਹੁਣ ਜੰਗ ਰੁਕੀ ਆ, ਇਹਦੇ ਵਿੱਚ ਦੋਨੇ ਹੀ ਦੇਸ਼ਾਂ ਨੂੰ, ਕਿਉਂਕਿ ਜੇ ਗੱਲ ਕਰੀਏ ਇੱਕ ਅਪੀਲ ਕੀਤੀ ਆ ਟਰੰਪ ਨੇ ਵੀ ਮੋਦੀ ਨੂੰ ਵੀ, ਇੱਕ ਜਿਹੜੀ ਇੱਕ ਮੀਟਿੰਗ ਹੋਈ ਆ ਦੋਨੇ ਦੇਸ਼ਾਂ ਨਾਲ, ਕਿਹਾ ਗਿਆ ਵੀ ਦੋਨੇ ਦੇਸ਼ਾਂ ਨੂੰ ਵੀ ਇਹ ਸੀਜ਼ ਫਾਇਰ ਬੰਦੀ ਆ, ਜਿਹੜੀ ਜੰਗ ਬੰਦੀ ਇੱਕ ਲਾ ਦਿੱਤੀ ਗਈ ਆ, ਤਾਂ ਜਿਹਦੇ ਵਿੱਚ ਹੁਣ ਪੰਜਾਬ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਅਟੈਕ ਉੱਧਰ ਵੀ ਨਹੀਂ ਹੋਊਗਾ ਤੇ ਇੱਧਰ ਵੀ ਨਹੀਂ ਹੋਊਗਾ। ਸਾਡੇ ਪੰਜਾਬ ਦੇ ਵਿੱਚ ਜਿਹੜੇ ਇੰਨਾ ਅੱਤਿਆਚਾਰ ਹੋ ਰਿਹਾ ਸੀ, 4 ਦਿਨ ਜੰਗ ਚੱਲੀ ਆ, ਜਿਹਦੇ ਵਿੱਚ ਕਈ ਜਗ੍ਹਾ ਨੁਕਸਾਨ ਵੀ ਹੋਇਆ। ਇੱਧਰੋਂ ਡਰੋਨ ਡੇਗੇ ਗਏ ਆ ਜਿਹੜਾ ਪਾਕਿਸਤਾਨ ਬੰਨੀਓਂ, ਕਈ ਮਿਸਾਈਲਾਂ ਡਿੱਗੀਆਂ ਗਈਆਂ, ਤਾਂ ਇੱਧਰੋਂ ਵੀ ਸਾਡੇ ਵਾਲਿਆਂ ਨੇ ਜਿਹੜਾ ਪਹਿਲਗਾਮ ਦਾ ਬਦਲਾ ਲਿਆ, ਜਿਹੜੇ 26 ਪੰਜਾਬੀ ਬੇਕਸੂਰ ਮਾਰੇ ਗਏ ਆ, ਤਾਂ ਉਹਨਾਂ ਦਾ ਜੋ ਬਦਲਾ ਲਿਆ ਸਾਡੇ ਆਰਮੀ ਦੇ ਨੌਜਵਾਨਾਂ ਨੇ ਪਹਿਲਗਾਮ ਦਾ, ਤਾਂ ਬਸ ਇਸ ਕਰਕੇ ਪਾਕਿਸਤਾਨ ਨੂੰ ਚਿੜ ਲੱਗੀ ਆ ਵੀ ਜਿਹੜੇ ਅੱਤਵਾਦੀਆਂ ਦੇ ਨੌ ਅੱਡੇ ਤਬਾਹ ਕੀਤੇ ਆ ਸਾਡੇ ਆਰਮੀ ਦੇ ਨੌਜਵਾਨਾਂ ਨੇ, ਤਾਂ ਇੱਥੋਂ ਸਾਡੀ ਜੰਗ ਛਿੜਦੀ ਆ। ਪਹਿਲਗਾਮ ਦੇ ਵਿੱਚ ਪਹਿਲ ਉਹ ਕਰਦੇ ਆ, ਨਾ ਕਿ ਸਾਡੀ ਆਰਮੀ ਬੰਨੀ ਹੋਵੇ। ਚਲੋ ਜੀ, ਖਾਸ ਕਰਕੇ ਜੋ ਅੱਜ ਦੀਆਂ ਖਬਰਾਂ ਸੀ, ਜੋ ਡੋਨਲਡ ਟਰੰਪ ਦਾ ਕੱਲ੍ਹ ਦਾ ਇਹ ਫੈਸਲਾ, ਜਿਹਦੇ ਵਿੱਚ ਦੱਸਿਆ ਗਿਆ ਵੀ ਦੋਨੇ ਦੇਸ਼ਾਂ ਦੀ ਜੰਗ ਇੱਕ ਵਾਰ ਰੁਕਾ ਦਿੱਤੀ ਗਈ ਆ, ਪਰ ਸਿਆਸੀ ਪਾਰਟੀਆਂ ਤੋਂ ਇਹ ਗੱਲਾਂ ਨਹੀਂ ਝੱਲੀਆਂ ਜਾਂਦੀਆਂ। ਚਲੋ ਜੀ, ਅੱਜ ਦੀਆਂ ਜੋ ਖਬਰਾਂ ਤੁਹਾਡੇ ਨਾਲ ਸਾਂਝੀਆਂ ਜ਼ਰੂਰ ਕਰਨੀਆਂ ਸੀ, ਕਿਉਂਕਿ ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ ਤੇ ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਹਾਂ। ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਆਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।